ਹੁਣ ਅਰਵਿੰਦ ਕੇਜਰੀਵਾਲ ਆਏ ਆ ਤੇ ਉਹਨਾਂ ਦਾ ਕਹਿਣਾ ਹੈ ਕਿ ਜਨਤਾ ਦੀ ਜਿੰਨੀ ਚਿਰ ਸਾਥ ਨਹੀਂ ਹੁੰਦਾ ਓਨਾ ਚਿਰ ਨਸ਼ਾ ਬੰਦ ਹੀ ਨਹੀਂ ਹੋ ਸਕਦਾ।
ਸਰਕਾਰ ਕੋਲ ਏਡੀ ਪਾਵਰ ਹੈ, ਪੰਜਾਬ ਸਰਕਾਰ ਦਾ ਇਰਾਦਾ ਨੇਕ ਨਹੀਂ ਹੈਗਾ।
ਨਸ਼ਾ ਕਿਹਾ ਜਾਂਦਾ ਹੈ ਕਿ ਗਲੀਆਂ ਬਾਜ਼ਾਰਾਂ ਦੇ ਵਿੱਚ ਵਿਕ ਰਿਹਾ ਹੈ, ਪਰ ਨਸ਼ੇ ਦੀ ਕੋਈ ਜੜ੍ਹ ਤਾਂ ਹੋਵੇਗੀ। ਕਿ ਪੁਲਿਸ ਇਸ ਨੂੰ ਫੜਨ ਦੇ ਵਿੱਚ ਕਾਮਯਾਬ ਨਹੀਂ ਹੋ ਰਹੀ ਜਾਂ ਸਿਆਸੀ ਕੋਈ ਹੱਥ ਹੈ? ਕੀ ਕਾਰਨ ਕੀ ਮੰਨਦੇ ਹੋ?
ਨਸ਼ਾ ਇਸ ਵਕਤ ਹਰੇਕ ਬੱਚੇ ਦੀ ਪਹੁੰਚ ਤੱਕ ਹੋ ਗਿਆ ਹੈ। ਅੱਗੇ ਇਹ ਵੱਡੇ ਬੱਚੇ ਪੀਂਦੇ ਸੀ, ਹੁਣ ਸਕੂਲਾਂ ਦੇ ਵਿੱਚ ਨੌਵੀਂ ਕਲਾਸ ਦੇ ਬੱਚੇ, ਦਸਵੀਂ ਕਲਾਸ ਤੱਕ ਜਿਹੜਾ ਨਸ਼ਾ ਉਹ ਪਹੁੰਚ ਚੁੱਕਾ ਹੈ। ਗੈਂਗਸਟਰ ਕਲਚਰ, ਗੁੰਡਾਗਰਦੀ, ਹਰੇਕ ਮਤਲਬ ਸਾਰਾ ਕੁਛ ਜਿਹੜਾ ਨਸ਼ਾ ਇੱਕ ਇਸ ਵਕਤ ਰੋੜੀਆਂ ਦੀ ਤਰ੍ਹਾਂ ਵਿਕ ਰਿਹਾ ਹੈ। ਸਰਕਾਰ, ਜੇ ਆਪਾਂ ਗੱਲ ਸਰਕਾਰ ਦੀ ਕਰ ਲਈਏ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਪਰ ਸਾਰੇ ਆਪਣੀ ਜ਼ਿੰਮੇਵਾਰੀ ਤੋਂ ਅੱਜ ਭੱਜਦੇ ਨਜ਼ਰ ਆ ਰਹੇ ਨੇ ਕਿ ਜਿੰਨੇ ਵੀ ਪੰਜਾਬ ਦੇ ਗੈਂਗਸਟਰ ਮੁੰਡੇ ਹੈਗੇ ਨੇ, ਉਹਨਾਂ ਨੂੰ ਇੱਕ ਘਰ ਵਾਪਸੀ ਦਾ ਇੱਕ ਮੌਕਾ ਦਿੱਤਾ ਜਾਵੇ ਔਰ ਇੱਕ ਖੁੱਲ੍ਹੇ ਦਿਲ ਨਾਲ ਮਾਨਯੋਗ ਡੀ ਜੀ ਪੀ ਸਾਹਿਬ ਕਹਿਣ ਕਿ ਜਿੰਨੇ ਵੀ ਸਾਡੇ ਪੰਜਾਬ ਦੇ ਪੁੱਤ ਹੈਗੇ ਆ, ਜਿਹੜੇ ਹਥਿਆਰ ਜਿੰਨਾ ਫੜ ਲਏ ਨੇ, ਉਹ ਆਪਣੇ ਹਥਿਆਰ ਸੁੱਟ ਕੇ ਪੰਜਾਬ ਦੇ ਵਿੱਚ ਮੁੜ ਆਉਣ ਕਿ ਇਹ ਜਿਹੜਾ ਰਾਹ ਮਾੜਾ ਹੈ, ਇਸ ਰਾਹ 'ਤੇ ਨਾ ਤੁਰੋ ਔਰ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Daily News Punjabi. ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸਤਨਾਮ ਸਿੰਘ ਮਨਾਵਾ ਦੇ ਨਾਲ, ਜਿਹੜੇ ਕਿ ਐਂਟੀ ਡਰੱਗ ਐਸੋਸੀਏਸ਼ਨ ਪੰਜਾਬ ਦੇ ਮੁਖੀ ਨੇ। ਮਨਾਵਾ ਸਾਹਿਬ, ਸਵਾਗਤ ਹੈ ਜੀ ਸਭ।
ਇਹ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ Daily News Punjab ਦਾ। ਗੁਰਕੀਰਤ ਜੀ, ਤੁਸੀਂ ਜਿਹੜੀ ਸਾਡੀ ਆਵਾਜ਼ ਜਿਹੜੀ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾ ਰਹੇ ਹੋ, ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।
ਮਨਾਵਾ ਸਾਹਿਬ, ਅੱਜ ਦੀ ਸਥਿਤੀ ਹੈ ਜਿਹੜੀ ਨਸ਼ੇ ਦੀ, ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਪੰਜਾਬ ਦੇ ਵਿੱਚ ਦੇਖ ਰਹੇ ਹੋ ਖਾਸ ਕਰ?
ਜਿਹੜੀ ਪੰਜਾਬ ਦੀ ਸਥਿਤੀ ਆ ਕਿ ਅੱਜ ਪੰਜਾਬ ਦੇ ਮੈਂ ਨਾ ਕੋਈ ਵਿਰਲਾ ਘਰ ਆ ਜਿਹੜਾ ਨਸ਼ੇ ਤੋਂ ਨਸ਼ੇ ਦੀ ਲਪੇਟ 'ਚੋਂ ਬਚਿਆ ਹੈ। ਅੱਜ ਹਰੇਕ ਜਿਹੜਾ ਦੂਸਰਾ ਘਰ ਹੈ, ਉਹ ਕਿਸੇ ਨਾ ਕਿਸੇ ਨਸ਼ੇ ਦੀ ਲਪੇਟ ਦੇ ਵਿੱਚ ਹੈ। ਹਾਲਤ ਜੇ ਆਪਾਂ ਵੇਖੀਏ ਤਾਂ ਮੈਂ ਤੇ ਪਿੰਡ ਪੱਧਰ 'ਤੇ ਜਾ ਕੇ ਵੇਖਿਆ ਹੈ, ਗਲੀ ਮੁਹੱਲਿਆਂ 'ਚ ਜਾ ਕੇ ਵੇਖਿਆ ਹੈ, ਹਾਲਤ ਬਹੁਤ ਜ਼ਿਆਦਾ ਤਰਸਯੋਗ ਹੈ ਕਿ ਜਿਹੋ ਜਿਹੇ ਹਾਲਾਤ ਪੰਜਾਬ ਦੇ ਬਣ ਗਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਭਵਿੱਖ ਜਿਹੜਾ ਧੁੰਦਲਾ ਦਿਸਣ ਡਿਆ।
ਕੀ ਕਾਰਨ ਕਿੱਥੇ ਹੈ, ਨਸ਼ਾ ਹੈਗਾ ਕਿੱਥੇ ਹੈ? ਨਸ਼ਾ ਕਿਹਾ ਜਾਂਦਾ ਹੈ ਕਿ ਗਲੀਆਂ ਬਾਜ਼ਾਰਾਂ ਦੇ ਵਿੱਚ ਵਿਕ ਰਿਹਾ ਹੈ, ਪਰ ਨਸ਼ੇ ਦੀ ਕੋਈ ਜੜ੍ਹ ਤਾਂ ਹੋਵੇਗੀ। ਕਿ ਪੁਲਿਸ ਇਸ ਨੂੰ ਫੜਨ ਦੇ ਵਿੱਚ ਕਾਮਯਾਬ ਨਹੀਂ ਹੋ ਰਹੀ ਜਾਂ ਸਿਆਸੀ ਕੋਈ ਹੱਥ ਹੈ? ਕੀ ਕਾਰਨ ਕੀ ਮੰਨਦੇ ਹੋ?
ਵੇਖੋ, ਮੈਂ ਸਮਝਦਾ ਹਾਂ ਕਿ ਪੁਲਿਸ ਜਿਹੜੀ ਹੈਗੀ ਆ, ਸਰਕਾਰਾਂ ਹੈ, ਪਿਛਲੀਆਂ ਸਰਕਾਰਾਂ ਉਹਨਾਂ ਵੀ ਝੂਠੇ ਵਾਅਦੇ ਕੀਤੇ, ਐਸ ਸਰਕਾਰ ਨੇ ਵੀ ਝੂਠਾ ਵਾਅਦਾ ਕਰਕੇ, ਲਾਰੇ ਲਾ ਕੇ, ਲੋਕਾਂ ਨੂੰ ਬੜੇ ਬੜੇ ਸੁਪਨੇ ਦਿਖਾ ਕੇ ਕਿ ਅਸੀਂ ਪੰਜਾਬ ਦੇ ਵਿੱਚ ਚਾਰ ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਬੰਦ ਕਰ ਦਾਂਗੇ, ਪਰ ਹਾਲਾਤ ਜਿਹੜੇ ਆ ਲੋਕਾਂ ਦੇ ਸਾਹਮਣੇ ਨੇ। ਹਾਲਾਤ ਪਿਛਲੀਆਂ ਸਰਕਾਰਾਂ ਨਾਲੋਂ ਵੀ ਇਸ ਸਰਕਾਰ ਦੇ ਵਿੱਚ ਜ਼ਿਆਦਾ ਮਾੜੇ ਹੋ ਗਏ ਆ। ਨਸ਼ਾ ਇਸ ਵਕਤ ਹਰੇਕ ਬੱਚੇ ਦੀ ਪਹੁੰਚ ਤੱਕ ਹੋ ਗਿਆ ਹੈ। ਅੱਗੇ ਇਹ ਵੱਡੇ ਬੱਚੇ ਪੀਂਦੇ ਸੀ, ਹੁਣ ਸਕੂਲਾਂ ਦੇ ਵਿੱਚ ਨੌਵੀਂ ਕਲਾਸ ਦੇ ਬੱਚੇ, ਦਸਵੀਂ ਕਲਾਸ ਤੱਕ ਜਿਹੜਾ ਨਸ਼ਾ ਉਹ ਪਹੁੰਚ ਚੁੱਕਾ ਹੈ। ਗੈਂਗਸਟਰ ਕਲਚਰ, ਗੁੰਡਾਗਰਦੀ, ਹਰੇਕ ਮਤਲਬ ਸਾਰਾ ਕੁਛ ਜਿਹੜਾ ਨਸ਼ਾ ਇੱਕ ਇਸ ਵਕਤ ਰੋੜੀਆਂ ਦੀ ਤਰ੍ਹਾਂ ਵਿਕ ਰਿਹਾ ਹੈ। ਸਰਕਾਰ, ਜੇ ਆਪਾਂ ਗੱਲ ਸਰਕਾਰ ਦੀ ਕਰ ਲਈਏ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਹੈਲਥ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਆ, ਪਰ ਸਾਰੇ ਹੀ ਆਪਣੀ ਜ਼ਿੰਮੇਵਾਰੀ ਤੋਂ ਅੱਜ ਭੱਜਦੇ ਨਜ਼ਰ ਆ ਰਹੇ ਨੇ।
ਪੁਲਿਸ ਜਿਹੜੀ ਭੱਜਦੀ ਨਜ਼ਰ ਆ ਰਹੀ ਹੈ, ਤੁਹਾਡੇ ਵੱਲੋਂ ਕਿਹਾ ਗਿਆ, ਪੁਲਿਸ ਦੇ ਜਿਹੜੀ ਵੱਲੋਂ ਕਿਸ ਤਰ੍ਹਾਂ ਦੀ ਤੰਗੀ ਤੁਹਾਨੂੰ ਮਹਿਸੂਸ ਹੋਈ ਹੈ ਕਿ ਪੁਲਿਸ ਤੁਹਾਡਾ ਸਾਥ ਨਹੀਂ ਦਿੰਦੀ ਜਾਂ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ?
ਪੁਲਿਸ ਵੇਖੋ, ਜਦੋਂ ਮੈਂ ਨਾ ਬਹੁਤ ਸਾਰੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਆ ਅਤੇ ਬਹੁਤ ਸਾਰੇ ਪੁਲਿਸ ਦੇ ਮੁਲਾਜ਼ਮ ਚੰਗੇ ਵੀ ਬਹੁਤ ਹੈਗੇ ਆ ਜਿਹੜੇ ਆਪਦੀ ਬੜੀ ਇਮਾਨਦਾਰੀ ਦੇ ਨਾਲ ਡਿਊਟੀ ਕਰਦੇ ਨੇ, ਪਰ ਬਹੁਤ ਸਾਰੀਆਂ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਹੈ ਉਹ ਨਸ਼ਾ ਤਸਕਰਾਂ ਦੇ ਨਾਲ ਮਿਲੀਆਂ, ਜਿਹੜੇ ਪੁਲਿਸ ਦਾ ਨਾਮ ਜਿਹੜਾ ਬਦਨਾਮ ਕਰਕੇ ਰੱਖ ਦਿੱਤਾ। ਨਾ ਨਹੀਂ ਨਾ ਪੁਲਿਸ ਬਹੁਤ ਸਾਰੇ ਮੁਲਾਜ਼ਮ ਜਿਹੜੇ ਬਹੁਤ ਚੰਗਾ ਵਰਕ ਕਰ ਰਹੇ ਨੇ, ਪਰ ਮੈਂ ਸਮਝਦਾ ਕਿ ਪੁਲਿਸ ਕਿਤੇ ਨਾ ਕਿਤੇ ਮਜਬੂਰ ਹੋਈ ਬੈਠੀ ਆ। ਮੈਂ ਪਿੱਛੇ ਜੇ ਇੱਕ ਦੋ ਐਸ ਐਚ ਓ ਰਿਟਾਇਰ ਹੋਏ ਅਤੇ ਉਹਨਾਂ ਨੇ ਆਖਿਆ ਕਿ ਸਾਡੀ ਜਿਹੜੀ ਆ ਜਾਨ ਛੁੱਟ ਗਈ ਆ। ਪਿੱਛੇ ਜੇ ਇੱਕ ਡੀ I ਜੀ ਉਹ ਆਪਣੇ ਰਿਟਾਇਰ ਹੋਏ, ਉਹਨਾਂ ਨੌਕਰੀ ਪਤਾ ਨਹੀਂ ਛੱਡਤੀ ਸੀ, ਉਹ ਵੀ ਕਹਿੰਦੇ ਆ ਕਿ ਮੈਂ ਅੱਜ ਆਜ਼ਾਦ ਹੋ ਗਿਆ, ਆਜ਼ਾਦ ਹੋਇਆ ਮਹਿਸੂਸ ਕਰਦਾ। ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਜਿਹੜਾ ਰਾਜਨੀਤਿਕ ਪ੍ਰਭਾਵ ਜਿਹੜਾ ਪੁਲਿਸ 'ਤੇ ਬਹੁਤ ਜ਼ਿਆਦਾ ਹੈ, ਜਿਹਦੇ ਨਾਲ ਅੱਜ ਗੈਂਗਸਟਰ ਕਲਚਰ ਵੱਧ ਗਿਆ, ਨਸ਼ਾ ਵੱਧ ਗਿਆ ਅਤੇ ਪੁਲਿਸ ਨੂੰ ਖੁੱਲ੍ਹ ਦਿੱਤੀ ਜਾਵੇ ਤਾਂ ਜੋ
ਪੁਲਿਸ ਨੂੰ ਤਾਂ ਖੁੱਲ੍ਹ ਦਿੱਤੀ ਹੈ ਮਨਾਵਾ ਸਾਹਿਬ, ਉਧਰੋਂ ਸਰਕਾਰ ਕਹਿੰਦੀ ਕਿ ਅਸੀਂ ਪੁਲਿਸ ਨੂੰ ਖੁੱਲ੍ਹ ਦਿੱਤੀ ਹੈ।
ਨਹੀਂ, ਮੈਨੂੰ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਪੁਲਿਸ ਨੂੰ ਖੁੱਲ੍ਹ ਨਹੀਂ ਹੈਗੀ। ਪੁਲਿਸ ਨੂੰ ਜੇ ਖੁੱਲ੍ਹ ਹੋਵੇ, ਪੁਲਿਸ ਨੇ ਅੱਗੇ ਜਿਵੇਂ ਖਾੜਕੂਵਾਦ ਦੇ ਵਿੱਚ ਵੇਖੋ ਠੱਲ ਪਾਈ ਨਹੀਂ ਨਾ, ਪੰਜਾਬ ਦਾ ਬੇੜਾ ਗਰਕ ਹੋ ਜਾਣਾ ਸੀ। ਅੱਜ ਵੀ ਪੁਲਿਸ ਨੂੰ ਖੁੱਲ੍ਹ ਮਿਲਣੀ ਚਾਹੀਦੀ ਆ, ਜਿਹੜੀਆਂ ਕਾਲੀਆਂ ਭੇਡਾਂ ਆਈਆਂ ਉਹਦੀ ਸਰਕਾਰ ਪਹਿਚਾਣ ਕਰੇ। ਸਰਕਾਰ ਕਰ ਕੀ ਨਹੀਂ ਸਕਦੀ? ਸਰਕਾਰ ਨੇ ਵਿੱਚ ਕਰੋਨਾ ਦੇ ਵਿੱਚ ਤੁਸੀਂ ਵੇਖਿਆ, ਕਰੋਨਾ ਦੇ ਵਿੱਚ ਬੰਦਾ ਘਰੋਂ ਨਹੀਂ ਨਿਕਲ ਸਕਦਾ, ਕਰੋਨਾ ਕਾਲ ਦੇ ਵਿੱਚੋਂ ਇਹ ਕਿਸੇ ਨੂੰ ਕੋਈ ਨਸ਼ਾ ਨਹੀਂ ਸੀ ਮਿਲ ਸਕਦਾ, ਕੁਛ ਨਹੀਂ। ਉਦੋਂ ਵੀ ਜਿਹੜੇ ਆ ਉਦੋਂ ਸਾਰਾ ਕੁਛ ਬੰਦ ਕਰਕੇ ਨਾ ਰੱਖਤਾ ਸੀ। ਪੁਲਿਸ ਕੋਲ ਬਹੁਤ ਵੱਡੀ ਤਾਕਤ ਹੈਗੀ ਆ, ਪਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਉਹਨਾਂ ਨੂੰ ਰੋਕਿਆ ਗਿਆ।
ਤੁਹਾਡੀ ਜਥੇਬੰਦੀ ਕੀ ਕਰ ਰਹੀ ਹੈ, ਤੁਸੀਂ ਕੀ ਇਹ 'ਤੇ ਐਕਸ਼ਨ ਲੈ ਰਹੇ ਜੀ?
ਅਸੀਂ ਵੇਖੋ, ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕਮੇਟੀਆਂ ਬਣਾਈਆਂ, ਬਹੁਤ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਸੈਮੀਨਾਰ ਕਰ ਰਹੇ ਹਾਂ। ਜਿੰਨਾ ਸਾਡੇ ਕੋਲ ਹੁੰਦਾ ਹੈ, ਅਸੀਂ ਜਿਹੜੇ ਜਿੱਥੇ ਜਿੱਥੇ ਪੁਲਿਸ ਕੰਮ ਨਹੀਂ ਕਰਦੀ ਜਾਂ ਜਿੱਥੇ ਜਿੱਥੇ ਹੋਰ ਕੋਈ ਪ੍ਰਸ਼ਾਸਨ ਕੰਮ ਨਹੀਂ ਕਰਦਾ, ਅਸੀਂ ਉਹਦੇ ਅਗੇਂਸਟ ਜਾ ਕੇ ਖੜ੍ਹੇ ਹੁੰਦੇ ਹਾਂ ਕਿ ਤੁਸੀਂ ਆਹ ਕੰਮ ਕਰੋ। ਜੇ ਪਿੱਛੇ ਆਹ ਗੋਲੀ ਦਾ ਮਸਲਾ, ਜਿਹੜੀ ਹੋਸਪਿਟਲਾਂ ਦੀ ਗੋਲੀ ਮਿਲ ਰਹੀ ਆ, ਉਹਦੇ ਅਸੀਂ ਵਿਧਾਨ ਸਭਾ ਤੱਕ ਪਹੁੰਚ ਕੀਤੀ ਆ ਕਿ ਇਹ ਜਿਹੜੀ ਆ ਗੋਲੀ ਆ ਇਹਦੀ ਨਜਾਇਜ਼ ਵਰਤੋਂ ਹੋਣ ਡਈ ਆ, ਇਹਦੇ ਨਾਲ ਰੋਕਥਾਮ ਦੀ ਬਜਾਏ ਇੱਕ ਸਰਕਾਰ ਨੂੰ ਘਾਟਾ ਪੈ ਰਿਹਾ, ਇੱਕ ਸਾਡੇ ਜਿਹੜੇ ਬੱਚੇ ਨਸ਼ਾ ਨਹੀਂ ਵੀ ਕਰਦੇ ਉਹ ਵੀ ਇਹਦੇ ਵਿੱਚ ਲੱਗ ਰਹੇ ਨੇ। ਹੋਰ ਵੀ ਅਸੀਂ ਪਿੰਡ ਪੱਧਰ 'ਤੇ ਜਿੱਥੇ ਜਿੱਥੇ ਸਾਡਾ ਮੰਨ ਲਓ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹਰੇਕ ਤੱਕ ਪਹੁੰਚ ਜਾਈਏ, ਪਰ ਜਿੰਨਾ ਲੋਕਾਂ ਦਾ ਸਾਥ ਆ ਉਹ ਨਹੀਂ ਮਿਲ ਰਿਹਾ, ਨਹੀਂ ਮਿਲਦਾ ਕਿ ਲੋਕ ਡਰਦੇ ਆ।
ਨਹੀਂ ਮਿਲ ਰਿਹਾ। ਨਹੀਂ, ਪੁਲਿਸ ਦਾ ਜਦੋਂ ਤੁਸੀਂ ਕਹਿੰਦੇ ਹੋ ਕਿ ਜਿੱਥੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਅਸੀਂ ਉੱਥੇ ਜਾਂਦੇ ਹਾਂ, ਬਾਅਦ 'ਚੋਂ ਪ੍ਰਸ਼ਾਸਨ ਕਰਦਾ ਕਾਰਵਾਈ ਫਿਰ?
ਹਾਂ ਵੇਖੋ, ਬਹੁਤ ਸਾਰੇ ਜਿਵੇਂ ਪਿੱਛੇ ਮੁੰਡਿਆਂ ਦੇ ਟੀਕੇ ਲੱਗਣ ਕਾਰਨ ਡੈਥ ਹੋਈ ਆ, ਜਾਂ ਜਿੱਥੇ ਡੈਥ ਹੋਈ ਆ ਉੱਥੇ ਅਸੀਂ ਜਦੋਂ ਬੋਲਦੇ ਹਾਂ ਜਾ ਕੇ, ਫਿਰ ਉਹਨਾਂ ਦਾ ਪੋਸਟਮਾਰਟਮ ਵੀ ਕਰਾਉਂਦੇ ਆ, ਉਹਨਾਂ ਦੇ ਬੰਦਿਆਂ ਨੂੰ ਫੜਦੇ ਵੀ ਆ। ਪਰ ਜੇ ਅਸੀਂ ਨਹੀਂ ਜਾਂਦੇ, ਕੋਈ ਆਵਾਜ਼ ਨਹੀਂ ਉਠਾਉਂਦਾ, ਤੇ ਉਹ ਪੁਲਿਸ ਰਮਾਨ ਨਾਲ ਹੱਥ 'ਤੇ ਹੱਥ ਧਰ ਕੇ ਬੈਠ ਜਾਂਦੀ ਆ।
ਤੇ ਫਿਰ ਮਨਾਵਾ ਸਾਹਿਬ, ਐਡਾ ਆਪਾਂ ਸਹੀ ਕੰਮ ਕਰ ਰਹੇ ਹਾਂ, ਤੁਸੀਂ ਜਿਸ ਹਿਸਾਬ ਨਾਲ ਦੱਸ ਰਹੇ ਜੇ ਕਿ ਨਸ਼ੇ ਦੇ ਅਗੇਂਸਟ ਤੁਸੀਂ ਜੋ ਵੀ ਹੋ ਰਿਹਾ ਕਰ ਰਹੇ ਜੇ, ਪਰ ਜੇਕਰ ਤੁਹਾਡਾ ਵਿਰੋਧ ਵੇਖੀਏ, ਉਹ ਵਿਰੋਧ ਕਿਸ ਗੱਲ ਨੂੰ ਲੈ ਕੇ ਹੁੰਦਾ ਹੈ? ਕਮੈਂਟ ਸੈਕਸ਼ਨ ਵੇਖੀਏ ਤੇ ਉਹਦੇ ਵਿੱਚ ਵੀ ਮਾੜਾ ਚੰਗਾ ਬੋਲਣ ਵਾਲੇ ਬਹੁਤ ਨੇ, ਉਹ ਉਹ ਕਿਸ ਗੱਲ ਨੂੰ?
ਵੇਖੋ ਜੀ, ਜਿਨ੍ਹਾਂ ਨੇ ਕੁਛ ਕਰਨਾ ਨਹੀਂ ਨਾ, ਜਿਹੜੇ ਬੰਦੇ ਕੁਛ ਕਰ ਨਹੀਂ ਸਕਦੇ ਜਾਂ ਰਾਜਨੀਤਿਕ ਲੋਕ ਹੈ ਜਿਨ੍ਹਾਂ ਨੂੰ ਸਾਡੇ ਨਾਲ ਸਾੜਾ, ਜਦੋਂ ਇੱਥੇ ਸਰਕਾਰ ਦੇ ਅਸੀਂ ਵਿਰੁੱਧ ਬੋਲਣਾ, ਫਿਰ ਜਿਹੜੇ ਸਰਕਾਰ ਦੇ ਚਮਚੇ ਆ ਉਹਨਾਂ ਨੇ ਉਹ ਤਾਂ ਕਮੈਂਟ ਮਾੜੇ ਕਰਨੇ ਹੀ ਕਰਨੇ ਆ। ਬਾਕੀ ਜਿਹੜੇ ਆ ਮੰਨ ਲਓ ਪੰਜਾਬ ਪ੍ਰਤੀ ਚਿੰਤਤ ਲੋਕ ਹੈਗੇ ਆ, ਉਹ ਬੜੇ ਸੋਹਣੇ ਕਮੈਂਟ ਕਰਦੇ ਆ, ਉਹ ਅੱਗੇ ਅੱਗੇ ਸਾਡੀ ਆਵਾਜ਼ ਵੀ ਪਹੁੰਚਾਉਂਦੇ ਆ, ਜਿੱਥੇ ਜਿੱਥੇ ਅਸੀਂ ਜਾਂਦੇ ਆ ਸਾਡਾ ਸਵਾਗਤ ਕਰਦੇ ਆ। ਪਰ ਜਿਹੜੇ ਰਾਜਨੀਤਿਕ ਲੋਕ ਹੈ, ਜਿਹੜੇ ਚਮਚੇ ਲੋਕ ਹੈ, ਉਹ ਜਿਹੜੇ ਆ ਉਹ ਗਲਤ ਕਮੈਂਟ ਕਰਦੇ ਆ, ਉਹ ਸਾਥ ਨਹੀਂ ਦਿੰਦੇ।
ਕਈ ਤਾਂ ਇਹ ਵੀ ਕਹਿ ਦਿੰਦੇ ਆ ਨਾ ਕਿ ਪਪੂਲੈਰਿਟੀ ਲੈਣ ਦਾ ਕਰਕੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸਤਨਾਮ ਸਿੰਘ ਮਨਾਵਾ ਸਿਆਸਤ ਵੱਲ ਨੂੰ ਵੀ ਹੋ ਸਕਦੇ ਆ ਤੇ ਤਾਂ ਕਰਕੇ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਕਰਦੇ।
ਮੈਂ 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 ਇਹੋ ਗੱਲ ਕਹਿਣਾ, ਜੇ ਮੰਨ ਲਓ ਇਹ ਇਹਨਾਂ ਦੇ ਮਨ ਦੇ ਵਿੱਚ ਸੋਚ ਆ ਕਿ ਸਤਨਾਮ ਸਿੰਘ ਸਿਆਸਤ 'ਤੇ ਜਾਏਗਾ, ਮੰਨ ਲਓ ਪਪੂਲਰ ਹੋਣ ਵਾਸਤੇ ਇਹ ਕੰਮ ਕਰ ਰਿਹਾ, ਮੈਂ ਨਾ ਕਿ ਮੈਂ ਸਾਰਿਆਂ ਨੂੰ ਕਹਿਣਾ ਆਓ ਤੁਸੀਂ ਹੈ ਨਾ ਇਹ ਮੈਦਾਨ 'ਚ ਆਉਣ ਅਤੇ ਨਸ਼ੇ 'ਤੇ ਰੋਕਥਾਮ ਕਰਨ ਅਤੇ ਇਹ ਵੀ ਲੀਡਰ ਬਣਨ ਅਤੇ ਇਹ ਵੀ ਪਪੂਲਰ ਹੋਣ। ਮੈਂ ਤਾਂ ਸਾਰਿਆਂ ਨੂੰ ਕਹਿਣਾ, ਮੈਂ ਤਾਂ ਇਹ ਕਹਿਣਾ ਕਿ ਸਤਨਾਮ ਸਿੰਘ ਵਰਗੇ ਹਰੇਕ ਪਿੰਡ ਦੇ ਵਿੱਚ ਹੋਣ ਅਤੇ ਸਾਡਾ ਪੰਜਾਬ ਅੱਜ ਹੀ ਨਸ਼ੇ ਤੋਂ ਬਚਦਾ।
ਨਹੀਂ, ਤੁਸੀਂ ਕਿਹਾ ਵੀ ਹੈ ਨਾ ਕਿ ਆਉਣ ਵਾਲੇ ਜਿਹੜੇ ਐਸ ਜੀ ਪੀ ਸੀ ਚੋਣਾਂ, ਉਹਨਾਂ ਦੇ ਵਿੱਚ ਵੀ ਤੁਹਾਡੀ ਜਥੇਬੰਦੀ ਪੈਰ ਰੱਖੇਗੀ।
ਹਾਂ, ਉਹ ਉਹ ਕੀ ਆ ਕਿ ਮੈਂ ਪਿਛਲੇ ਦੋ ਢਾਈ ਸਾਲ ਤੋਂ ਕੰਮ ਕਰ ਰਿਹਾ ਹਾਂ ਔਰ ਜਿੱਥੋਂ ਤੱਕ ਮੈਂ ਦੇਖਿਆ ਹੈ ਕਿ ਲੋਕ ਰਾਜਨੀਤੀ ਦੇ ਨਾਲ ਬੜਾ ਜੁੜੇ ਆ ਔਰ ਜਿਹੜੀ ਰਾਜਨੀਤੀ ਦੇ ਨਾਲ ਜੁੜ ਕੇ, ਔਰ ਮੈਂ ਸਾਰੇ ਆਪਣੇ ਸਾਥੀਆਂ ਨਾਲ ਵਿਚਾਰ ਕੀਤਾ ਕਿ ਵੇਖੋ ਲੋਕਾਂ ਨਾਲ ਲੋਕਾਂ ਦੇ ਇੱਕ ਪਕੜ ਆ ਰਾਜਨੀਤਿਕ ਲੋਕਾਂ ਦੀ, ਕਿਉਂ ਨਾ ਆਪਾਂ ਵੀ ਇਸ ਚੀਜ਼ ਦੇ ਵਿੱਚ ਵੜੀਏ, ਕਿਉਂਕਿ ਵੇਖੋ ਰਾਜਨੀਤੀ ਨੂੰ ਮੈਂ ਬਹੁਤਾ, ਜਿਹੜੀ ਰਾਜਨੀਤੀ ਬਣ ਗਈ ਅੱਜ ਦੀ ਬਹੁਤੀ ਚੰਗੀ ਨਹੀਂ, ਪਰ ਜਦੋਂ ਆਪਾਂ ਸਫਾਈ ਕਰਨੀ ਹੈ ਤਾਂ ਫਿਰ ਚਿੱਕੜ 'ਚ ਉਤਰਨਾ ਹੀ ਪੈਣਾ। ਅਤੇ ਜਿਹੜੀ ਐਸ ਜੀ ਪੀ ਸੀ ਦੀ ਗੱਲ ਆ, ਐਸ ਜੀ ਪੀ ਸੀ ਵੇਖੋ ਬਹੁਤ ਵੱਡਾ ਅਦਾਰਾ ਹੈ ਸਿੱਖਾਂ ਲਈ, ਉਹਨਾਂ ਨੂੰ ਸਿੱਖਾਂ ਦੇ ਬੱਚਿਆਂ ਲਈ ਬਹੁਤ ਕੁਛ ਕਰਨਾ ਚਾਹੀਦਾ ਹੈ, ਪਰ ਉਹ ਨਹੀਂ ਕਰ ਰਹੇ। ਇਸ ਕਰਕੇ ਅਸੀਂ ਚ ਚਾਹੁੰਦੇ ਹਾਂ ਕਿ ਅਸੀਂ ਰੋਜ਼ ਕਿੰਤੂ ਪਰੰਤੂ ਕਰਦੇ ਹਾਂ ਅਤੇ ਅਸੀਂ ਕਿਉਂ ਨਾ ਵਿੱਚ ਆਪ ਵੜੀਏ। ਅਸੀਂ ਇਸ ਕਰਕੇ ਅਸੀਂ ਆਪਣੇ ਹਲਕੇ ਖੇਮਕਰਨ ਤੋਂ, ਭਿੱਖੀਵਿੰਡ ਤੋਂ, ਅੰਮ੍ਰਿਤਸਰ ਤੋਂ, ਜ਼ਿਲ੍ਹਾ ਤਰਨਤਾਰਨ ਤੋਂ, ਇਹਨਾਂ ਦੋਵਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਐਸ ਜੀ ਪੀ ਸੀ ਮੈਂਬਰ ਜਿਹੜੇ ਆਪਣੇ।
ਪਰ ਇਹੋ ਜਿਹੜੇ ਬਿਆਨ ਤੁਸੀਂ ਦੇ ਰਹੇ ਹੋ, ਇਹੋ ਬਿਆਨ ਇੱਕ ਦਿਨ ਕਿਸਾਨ ਆਗੂਆਂ ਨੇ ਵੀ ਦਿੱਤੇ ਸੀ ਜਦੋਂ ਵਿਧਾਨ ਸਭਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਉਹ ਖੜ੍ਹੇ, ਪਰ ਜ਼ਮਾਨਤਾਂ ਜ਼ਬਤ ਹੋ ਗਈਆਂ ਉਹਨਾਂ ਦੀਆਂ ਤਾਂ ਲੋਕਾਂ ਨੇ ਸਾਥ ਦਿੱਤਾ ਨਹੀਂ ਬਾਅਦ।
ਵੇਖੋ ਮੈਦਾਨ ਦੇ ਵਿੱਚ ਆਪਾਂ ਜਦੋਂ ਉਤਰਾਂਗੇ ਨਾ, ਅਸੀਂ ਜਿ ਜਿਸ ਹਿਸਾਬ ਨਾਲ ਸਾਨੂੰ ਅੱਜ ਸਹਿਯੋਗ ਮਿਲਣ ਡਿਆ, ਮੈਂ ਜਿੱਦਣ ਦਾ ਐਸ ਜੀ ਪੀ ਸੀ ਦੀ ਅਨਾਉਂਸਮੈਂਟ ਕੀਤੀ ਹੈ ਕਿ ਅਸੀਂ ਐਤਕੀ ਆਪਣੇ ਬੰਦੇ ਖੜ੍ਹਾ ਕਰਾਂਗੇ, ਅਤੇ ਉੱਦਣ ਦੇ ਮੈਨੂੰ ਬਹੁਤ ਸਾਰੇ ਫੋਨ ਕਾਲਸ ਆਈਆਂ ਹੈ ਕਿ ਤੁਸੀਂ ਤਕੜੇ ਹੋ, ਅਸੀਂ ਤੁਹਾਡੇ ਨਾਲ ਹੈ। ਕਿ ਜਿਨ੍ਹਾਂ ਦੀ ਮੰਨ ਲਓ ਇੱਕ ਅਗਾਂਹ ਵਧੂ ਸੋਚ ਹੈਗੀ ਆ, ਜਿਨ੍ਹਾਂ ਦੀ ਸੋਚ ਹੈ ਕਿ ਪੰਜਾਬ ਦੇ ਵਿੱਚ ਕੋਈ ਚੇਂਜ ਆਵੇ, ਪੰਜਾਬ ਦੇ ਵਿੱਚ ਚੇਂਜ ਆਵੇ, ਉਹ ਬੰਦੇ ਜਿਹੜੇ ਸੁਹਿਰਦ ਹੈਗੇ ਆ ਪੰਜਾਬ ਦੇ ਪ੍ਰਤੀ, ਉਹ ਸਾਡੇ ਨਾਲ ਆਣ ਖਲੋਤੇ ਨੇ।
ਔਰ ਬਹੁਤ ਸਾਰੇ ਜਿਹੜੇ ਲੋਕ ਉਹਨਾਂ ਨਾਲ ਅਸੀਂ ਮੀਟਿੰਗਾਂ ਜਿਹੜੀਆਂ ਅੱਗੇ ਆਉਣ ਵਾਲੇ ਸਮੇਂ 'ਚ ਕਰ ਰਹੇ ਹਾਂ।
ਲੱਗਦਾ ਕਿ ਅਸੀਂ ਐਸ ਜੀ ਪੀ ਸੀ ਦੀਆਂ ਜਿਹੜੀਆਂ ਚੋਣਾਂ ਏ, ਇਹ ਵੀ ਪਾਰਟੀਬਾਜ਼ੀ ਦੇ ਵਿੱਚ ਆਉਣੀਆਂ ਚਾਹੀਦੀਆਂ?
ਵੇਖੋ, ਇਹ ਪਾਰਟੀਬਾਜ਼ੀ 'ਚ ਨਹੀਂ ਆਉਣੀਆਂ ਚਾਹੀਦੀਆਂ, ਪਰ ਪਰ ਅੱਜ ਜਿਸ ਦੇ ਨਾਲ ਸਰਕਾਰ ਹੈ ਉਹਦੀ ਐਸ ਜੀ ਪੀ ਸੀ ਬਣਦੀ ਆ ਨਾ। ਐਸ ਜੀ ਪੀ ਸੀ ਇਲੈਕਸ਼ਨ ਹੋਏ ਨੂੰ ਬਹੁਤ ਸਮਾਂ ਹੋ ਗਿਆ। ਐਸ ਜੀ ਪੀ ਸੀ ਦੇ ਵਿੱਚ ਕਾਂਗਰਸ ਵੀ ਸਪੋਰਟ ਕਰਦੀ ਆ, ਆਪ ਨੇ ਵੀ ਕਰਨੀ ਆ, ਅਕਾਲੀ ਦਲ ਤੇ ਲੜ ਹੀ ਰਿਹਾ ਅੱਗੇ ਹੀ। ਸਾਰੀਆਂ ਪਾਰਟੀਆਂ ਤਕਰੀਬਨ ਐਸ ਜੀ ਪੀ ਸੀ ਦੀ ਹਮਾਇਤ ਕਰਦੀਆਂ, ਕਰਦਾ ਕੌਣ ਨਹੀਂਗਾ, ਸਾਰੀਆਂ ਪਾਰਟੀਆਂ ਕਰ ਰਹੀਆਂ। ਪਰ ਇਹ ਰਾਜਨੀਤੀ ਵੈਸੇ ਹੋਣੀ ਨਹੀਂ ਚਾਹੀਦੀ, ਕਿਉਂਕਿ ਇੱਕ ਸਿੱਖਾਂ ਦੀ ਸਰਵਉੱਚ ਸੰਸਥਾ ਹੈ ਤੇ ਜਿਹਦੇ 'ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਜਿੱਥੇ ਬੜੇ ਵਧੀਆ ਇਨਸਾਨ ਜਿਹੜੇ ਆਪਾਂ ਨੂੰ ਚੁਣ ਕੇ ਉੱਥੇ ਭੇਜਣੇ ਚਾਹੀਦੇ ਆ, ਤਾਂ ਜੋ ਜਿਹੜੇ ਧਰਮ ਬਾਰੇ ਆਪਣੇ ਚੰਗੇ ਫੈਸਲੇ ਲੈ ਸਕਣ।
ਇਹ ਗੱਲ ਤਾਂ ਅਰਵਿੰਦ ਕੇਜਰੀਵਾਲ ਪਿਛਲੇ ਦਿਨ ਹੀ ਆਏ ਸੀ, ਸਵਾਲ ਆ ਮੇਰਾ ਕਿ ਉਹਨਾਂ ਦਾ ਕਹਿਣਾ ਹੈ, ਪਹਿਲਾਂ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਨਸ਼ਾ ਅਸੀਂ ਬੰਦ ਕਰਵਾ ਦਾਂਗੇ ਇੱਕ ਮਹੀਨੇ ਦੇ ਵਿੱਚ, ਸਰਕਾਰ ਜਦੋਂ ਵੀ ਬਣਦੀ ਹੈ। ਹੁਣ ਅਰਵਿੰਦ ਕੇਜਰੀਵਾਲ ਆਏ ਆ ਤੇ ਉਹਨਾਂ ਦਾ ਕਹਿਣਾ ਹੈ ਕਿ ਜਨਤਾ ਦੀ ਜਿੰਨੀ ਚਿਰ ਸਾਥ ਨਹੀਂ ਹੁੰਦਾ, ਜਿਸ ਤਰ੍ਹਾਂ ਤੁਸੀਂ ਗੱਲ, ਓਨਾ ਚਿਰ ਨਸ਼ਾ ਬੰਦ ਹੀ ਨਹੀਂ ਹੋ ਸਕਦਾ।
ਵੇਖੋ, ਕੀ ਨਹੀਂ ਕਰ ਸਕਦੇ, ਸਰਕਾਰ ਕੋਲ ਐਡੀ ਪਾਵਰ ਹੈ, ਸਰਕਾਰ ਹੁਣੇ ਚਾਹੇ ਤੇ ਸਾਰਾ ਪੰਜਾਬ ਰੋਕ ਸਕਦੀ ਆ ਕਿ ਨਹੀਂ, ਦਸ ਦਿਨ ਲਈ ਸਭ ਕੁਝ ਬੰਦ ਕੀਤਾ ਜਾਂਦਾ। ਪੰਜਾਬ ਸਰਕਾਰ ਦਾ ਇਰਾਦਾ ਨੇਕ ਨਹੀਂ ਹੈਗਾ। ਕੇਜਰੀਵਾਲ ਸਾਹਿਬ ਜੀ ਵੇਖੋ ਪੁਰਾਣੀ ਸਿਆਸਤ ਕਰਨ ਡਏ ਨੇ। ਉਹਨਾਂ ਕਿਹਾ ਸੀ, ਉਹਨਾਂ ਦਾ ਕੋਈ ਤਜਰਬਾ ਹੋਊਗਾ, ਵੋਟਾਂ ਤੋਂ ਪਹਿਲਾਂ ਉਹਨਾਂ ਕਿਹਾ ਸੀ ਕਿ ਅਸੀਂ ਸਾਨੂੰ ਤੁਸੀਂ ਮੌਕਾ ਦਿਓ, ਅਸੀਂ ਚਾਰ ਹਫ਼ਤਿਆਂ 'ਚ ਨਸ਼ਾ ਬੰਦ ਕਰ ਦਾਂਗੇ, ਤੁਸੀਂ ਵੀਡੀਓ ਕੱਢ ਕੇ ਵੇਖ ਲਓ। ਪਰ ਅੱਜ ਸਰਕਾਰ ਬਣੀ ਨੂੰ ਢਾਈ ਸਾਲ ਹੋ ਗਏ ਆ, ਫਿਰ ਉਹਨਾਂ ਦਾ ਇਰਾਦਾ ਨੇਕ ਨਹੀਂ। ਉਹ ਕਹਿੰਦੇ ਸੀ ਹਰ ਹਲਕੇ 'ਚ ਬੰਦੇ ਲੱਗੇ ਆ, ਇਹ ਆਪ ਵਿਕਾਉਂਦੇ ਆ, ਇਹ ਹੁਣ ਤੇ ਇਹਨਾਂ ਦੇ ਬੰਦੇ ਆ, ਹੁਣ ਤੇ ਸਾਰਾ ਕੁਝ ਇਹਨਾਂ ਦਾ, ਪੁਲਿਸ ਇਹਨਾਂ ਦੀ ਆ, ਸਰਕਾਰ ਇਹਨਾਂ ਦੀ ਆ, ਸਾਰਾ ਤੰਤਰ ਇਹਨਾਂ ਦਾ, ਪਰ ਹੁਣ ਨਸ਼ਾ ਕਿਉਂ ਨਹੀਂ ਰੋਕਦੇ?
ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ ਇਸ ਤਰ੍ਹਾਂ ਕਿੰਨਾ ਕੁ ਫਾਇਦਾ ਮਿਲ ਸਕੇਗਾ? ਕਿਉਂਕਿ ਨਸ਼ਾ ਜਿਹੜਾ ਏ, ਜਿਹੜੇ ਤੁਸੀਂ ਸਮਗਲਰਾਂ ਦੇ ਨਾਮ ਨੇ ਜਿਹੜੇ ਤੁਹਾਡੀ ਨਿਗਾਹ ਦੇ ਵਿੱਚ ਨੇ, ਉਹਨਾਂ ਦੇ ਨਾਮ ਕਦੀ ਦਿੱਤੇ ਪੁਲਿਸ ਨੂੰ ਜਾਂ ਉੱਚ ਅਧਿਕਾਰੀਆਂ ਨੂੰ ਮਿਲੇ ਹੋ?
ਮੈਂ ਨਾ ਕਿ ਮੈਂ ਸਾਰੇ 'ਚ ਸਭ ਕੁਛ ਹੀ ਕਰਕੇ ਵੇਖਿਆ, ਸਾਰਿਆਂ ਦੇ ਨਾਮ ਵੀ ਦਿੱਤੇ ਆ। ਪੁਲਿਸ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੈ, ਪੁਲਿਸ ਨੂੰ ਇਕੱਲੇ ਇਕੱਲੇ ਬੰਦੇ ਦਾ ਪਤਾ ਹੈ, ਕਿਉਂਕਿ ਮੈਂ ਪੁਲਿਸ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੈ ਮੇਰੀ। ਉਹਨਾਂ ਨੂੰ ਇਕੱਲੇ ਇਕੱਲੇ ਬੰਦੇ ਦਾ ਪਤਾ ਹੈ ਕਿ ਕੌਣ ਬੰਦਾ ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ, ਕੀ ਕਰਦਾ, ਇਕੱਲੇ ਇਕੱਲੇ ਨੈਟਵਰਕ ਦਾ ਪਤਾ ਹੈ, ਪਰ ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ। ਪਤਾ ਨਹੀਂ, ਮੈਂ ਇਹੋ ਜਿਹੇ ਅਧਿਕਾਰੀਆਂ ਨੂੰ ਮਿਲਿਆ ਹੈ, ਉਹ ਕਹਿੰਦੇ ਕਿ ਜਦੋਂ ਸਾਡਾ ਹੱਥ ਉੱਥੇ ਪਹੁੰਚ ਜਾਂਦਾ ਤੇ ਪਿੱਛੋਂ ਸਾਨੂੰ ਫੋਨ ਆ ਜਾਂਦਾ ਕਿ ਨਹੀਂ, ਪਿਛਾਂਹ ਮੁੜ ਆਓ।
ਫਿਰ ਇਹ ਤਾਂ ਉੱਤੇ ਤੱਕ ਹੀ ਗਏ।
ਇਹ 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 ਤੇ ਫਿਰ ਮੈਨੂੰ ਤੇ ਇਹਦੇ ਵਿੱਚ ਬੜਾ ਕੁਛ ਲੱਗਦਾ ਹੈ ਕਿ ਸਾਰਾ ਕੁਛ ਰਲਿਆ ਮਿਲਿਆ ਵੀ ਹੈ।
ਤੇ ਫਿਰ ਇਸ ਤਰ੍ਹਾਂ ਤਾਂ ਕੋਈ ਵੀ ਫਾਇਦਾ ਨਾ ਤਾਂ ਜਥੇਬੰਦੀ ਨੂੰ ਹੋਣਾ ਨਾ।
ਹਾਂ,
ਜਦੋਂ ਤੁਸੀਂ ਬੋਲ ਰਹੇ ਹੋ, Facebook 'ਤੇ ਬੋਲ ਰਹੇ ਹੋ, ਸੈਮੀਨਾਰ ਵੀ ਕਰਵਾਏ ਜਾਂਦੇ ਨੇ, ਜਦੋਂ ਪਾਰਟੀ ਸੱਤਾ ਦੇ ਵਿੱਚ ਹੁੰਦੀ ਹੈ ਉਦੋਂ ਨਹੀਂ ਦਿਖਦਾ, ਪਰ ਹੁਣ ਤਾਂ ਜਿਹੜੀਆਂ ਵਿਰੋਧੀ ਪਾਰਟੀਆਂ ਵੀ ਹੁੰਦੀਆਂ ਉਹ ਵੀ ਨਸ਼ੇ ਦਾ ਮੁੱਦਾ ਚੁੱਕਣ ਲੱਗ ਪੈਂਦੀਆਂ।
ਵੇਖੋ, ਜਿਹੜੀਆਂ ਰਾਜਨੀਤਿਕ ਪਾਰਟੀਆਂ, ਰਾਜਨੀਤਿਕ ਪਾਰਟੀ ਨੂੰ ਹਮੇਸ਼ਾ ਉਹ ਬੰਦੇ ਚਾਹੀਦੇ ਆ ਕਿ ਜਿਹੜੇ ਸਾਡੇ ਪਿੱਛੇ ਲੱਗਣ, ਜਿਹੜੇ ਅੱਗੋਂ ਬੋਲਣ ਨਾ, ਉਹ ਬੰਦਿਆਂ ਨੂੰ ਚਾਹੁੰਦੇ ਆ। ਇਸ ਕਰਕੇ ਅੱਜ ਦੀ ਜਿਹੜਾ ਤੁਸੀਂ ਜੇ ਸਟੱਡੀ ਦੀ ਗੱਲ ਕਰ ਲਓ, ਨਾ ਗੌਰਮੈਂਟ ਦਾ ਸਟੱਡੀ ਵੱਲ ਧਿਆਨ ਆ, ਨਾ ਹੈਲਥ ਵੱਲ ਧਿਆਨ ਆ, ਨਾ ਪੰਜਾਬ ਦੀ ਜਵਾਨੀ ਵੱਲ ਧਿਆਨ ਆ। ਅਤੇ ਇਹ ਚਾਹੁੰਦੇ ਆ ਕਿ ਬਸ ਇਸ ਤਰ੍ਹਾਂ ਗੂੰਗੇ ਬੋਲੇ ਬਣੇ ਰਹਿਣ ਅਤੇ ਅਸੀਂ ਇਹਨਾਂ ਤੋਂ ਰੌਲਾ ਪਾ ਕੇ ਇਹਨਾਂ ਨੂੰ ਝੂਠੇ ਸੁਪਨੇ ਦਿਖਾ ਕੇ ਵੋਟਾਂ ਲੈ ਕੇ ਪੰਜ ਸਾਲ ਦੀ ਸੱਤਾ ਲੈ ਲਈਏ, ਫਿਰ ਉਹੀ ਹਾਲਤ।
ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਉੱਤੇ ਜਿਹੜਾ ਇਹਨਾਂ ਦਾ ਕਹਿਣਾ ਹੈ ਤੇ ਅਸੀਂ ਖੁਦ ਵੀ ਜਿਹੜੀਆਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਸੀ, ਪਿਛਲੇ ਦਿਨੀ ਗੋਲੀ ਵੀ ਚੱਲੀ ਸੀ, ਘਰ ਦੇ ਜਿਹੜੇ ਦਰਵਾਜ਼ੇ ਦੇ ਉੱਤੇ ਵੀ ਧਮਕੀਆਂ ਭਰੇ ਖੱਤ ਜਿਹੜੇ ਲਿਖੇ ਗਏ ਸੀ। ਮਨਾਵਾ ਸਾਹਿਬ, ਉਹ ਕਿੰਨੀ ਵਾਰ ਟੋਟਲ ਤੁਹਾਨੂੰ ਧਮਕੀ ਮਿਲ ਚੁੱਕੀ ਹੈ ਜੀ?
ਇਹ ਬਹੁਤ ਸਾਰ ਆਉਂਦੇ, ਬਹੁਤ ਵਾਰ ਧਮਕੀਆਂ ਮਿਲੀਆਂ, ਬਹੁਤ ਕੁਛ ਹੋਇਆ, ਅੱਜ ਵੀ ਆਉਂਦੀਆਂ ਰਹਿੰਦੀਆਂ। ਪਿੱਛੇ ਪੰਚਾਇਤੀ ਇਲੈਕਸ਼ਨ 'ਚ ਜਦੋਂ ਆਪਾਂ ਭ੍ਰਿਸ਼ਟਾਚਾਰ ਦੇ ਖਿਲਾਫ ਬੋਲਿਆ, ਉਦੋਂ ਵੀ ਕਿ ਪੜ੍ਹੇ ਲਿਖੇ ਚੰਗੇ ਸਰਪੰਚ ਜਿਹੜੇ ਅੱਗੇ ਆਉਣ, ਉਦੋਂ ਵੀ ਬੋਲਿਆ ਤਾਂ ਉਦੋਂ ਸਰਪੰਚੀ ਇਲੈਕਸ਼ਨ ਦੇ ਦੌਰਾਨ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ। ਹੁਣ ਤਾਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਪੁਲਿਸ ਨੂੰ ਦੱਸੀਆਂ ਵੀ ਨਹੀਂ ਜਾਂਦੀਆਂ, ਕਿਉਂਕਿ ਸੋਚੀਦਾ ਚਲੋ ਕੋਈ ਗੱਲ ਨਹੀਂ, ਆਪਾਂ ਸੇਵਾ ਕਰਨ ਡਏ ਹਾਂ, ਤਕੜੇ ਹੋ ਕੇ ਲੱਗੇ ਰਹੀਏ।
ਪਰ ਕਾਨੂੰਨ ਦੇ ਉੱਤੇ ਯਕੀਨ ਹੈਗਾ ਤੁਹਾਡਾ?
ਪਰ ਮੈਂ
ਕਾਨੂੰਨ ਦੇ ਉੱਤੇ ਹੈ ਯਕੀਨ ਤੁਹਾਨੂੰ?
ਵੇਖੋ, ਕਾਨੂੰਨ ਜੇ ਮੇਰੇ ਵਰਗਾ ਬੰਦਾ ਕਵੇ, ਕਿਉਂਕਿ ਮੈਂ ਯਕੀਨ ਕਰਨਾ ਪੈਣਾ ਨਾ ਕਾਨੂੰਨ 'ਤੇ, ਜੇ ਕਾਨੂੰਨ ਚਾਹੇ ਤਾਂ ਬਹੁਤ ਕੁਛ ਕਰ ਸਕਦੇ ਆ।
ਪੰਚਾਇਤੀ ਚੋਣਾਂ 'ਚ ਮੰਨਦੇ ਹੋ ਧੱਕਾ ਨਹੀਂ?
ਪੰਚਾਇਤੀ ਚੋਣਾਂ 'ਚ ਰੱਜ ਕੇ ਧੱਕਾ ਆ।
ਤੇ ਫਿਰ ਕਾਨੂੰਨ ਕਾਨੂੰਨ ਤੁਸੀਂ ਕਿੱਥੋਂ ਤੱਕ ਗਏ ਹੋ, ਇਹ ਵੀ ਦਰਸ਼ਕਾਂ ਨੂੰ ਦੱਸਿਓ ਕਿੱਥੋਂ ਤੱਕ ਗਏ।
ਹਾਂ, ਮੈਂ ਵੇਖੋ ਜਦੋਂ ਪੰਚਾਇਤੀ ਚੋਣਾਂ ਆਈਆਂ, ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਅਤੇ ਸਾਡੇ ਖੁਦ ਮਨਾਵੇਂ ਪਿੰਡ ਦਾ ਸਟੇਅ ਹੋਇਆ, ਹੋਰ ਸਾ ਬਹੁਤ ਸਾਰੇ ਪਿੰਡਾਂ ਦਾ, ਲਗਭਗ ਉੱਨੀ ਸੌ ਪਟੀਸ਼ਨ ਗਈ, ਪਰ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਕੀਤੀ ਗਈ ਅਤੇ ਸਾਰੀਆਂ ਜਿਹੜੀਆਂ ਰਿਟਾਂ ਉਹ ਰਿਜੈਕਟ ਕਰ ਦਿੱਤੀਆਂ ਗਈਆਂ। ਹੁਣ ਵੀ ਚਲੋ ਅਸੀਂ ਸਾਡਾ ਕੇਸ ਜਿਹੜਾ ਸੁਪਰੀਮ ਕੋਰਟ ਚੱਲ ਰਿਹਾ ਹੈ, ਔਰ ਮੈਂ ਸਮਝਦਾ ਕਿ ਉਦੋਂ ਵੀ ਰੱਜ ਕੇ ਲੋਕਤੰਤਰ ਦਾ ਜਿਹੜਾ ਕਤਲ ਕੀਤਾ ਗਿਆ ਹੈ। ਲੋਕਤੰਤਰ ਵਾਲੀ ਗੱਲ ਤਾਂ ਕੋਈ ਰਹਿ ਨਹੀਂ ਗਈ। ਸਾਰਾ ਕੁਝ ਜਿਹਦੀ ਸੱਤਾ ਹੈ, ਸਾਰਾ ਕੁਝ ਉਹਦੇ ਇਸ਼ਾਰੇ 'ਤੇ ਹੁੰਦਾ ਹੈ। ਜਿਹਦੇ ਕੋਲ ਰਾਜ ਭਾਗ ਹੈ, ਸੱਤਾ ਹੈ, ਉਹਦੇ ਇਸ਼ਾਰੇ 'ਤੇ ਹੁੰਦਾ ਹੈ। ਬਾਕੀ ਲੋਕਤੰਤਰ ਵਾਲੀ ਜਿਹੜੀ ਗੱਲ ਹੈ ਉਹ ਖਤਮ ਹੋ ਚੁੱਕੀ ਹੈ।
ਜਿਸ ਤਰ੍ਹਾਂ ਐਰਕੀ ਇਸ ਵਾਰ ਇਸ ਸੀਜ਼ਨ ਝੋਨੇ ਦੀ ਬੇਕਦਰੀ ਹੋਈ ਹੈ, ਲੰਮੇ ਸਮੇਂ ਤੋਂ ਤੁਹਾਡੀ ਵੀ ਉਮਰ ਕਾਫੀ ਹੋ ਗਈ ਹੈ, ਲੱਗਦਾ ਕਿ ਹਰ ਵਾਰੀ ਹੁੰਦੀ ਹੈ ਜਾਂ ਇਸ ਵਾਰੀ ਬਹੁਤੀ ਜ਼ਿਆਦਾ?
ਹੂੰ ਨਹੀਂ, ਮੈਂ ਪਿਛਲੀਆਂ ਜੇ ਸਰਕਾਰਾਂ ਵੇਖੀਏ ਤਾਂ ਅਸੀਂ ਅੱਜ ਤੋਂ ਪੰਦਰਾਂ ਕੁ ਸਾਲ ਪਿਛਾਂਹ ਚੱਲ ਜਾਈਏ ਤਾਂ ਉਦੋਂ ਕੈਪਟਨ ਅਮਰਿੰਦਰ ਸਿੰਘ ਹੁਣੇ ਨਵੇਂ ਨਵੇਂ ਆਏ ਸੀ ਅਤੇ ਉਸ ਟਾਈਮ 'ਤੇ ਜਿਹੜਾ ਝੋਨਾ ਮਤਲਬ ਦਿਨਾਂ 'ਚ ਤੁਲਦਾ ਰਿਹਾ, ਔਰ ਉਸ ਤੋਂ ਬਾਅਦ ਲਗਾਤਾਰ ਹੀ ਕਦੇ ਮੁਸ਼ਕਲ ਨਹੀਂ ਆਈ ਜਿੰਨੀ ਮੁਸ਼ਕਲ ਸਾਨੂੰ ਇਸ ਵਾਰ ਆ ਗਈ ਆ। ਜਿੰਨੀ ਮੁਸ਼ਕਲ ਇਸ ਵਾਰ ਆਈ ਆ, ਵੇਖੋ ਕਿਸਾਨਾਂ ਨੂੰ ਕੱਟ ਵੀ ਲੱਗਣੇ ਆ। ਮੈਂ ਆੜ੍ਹਤੀਆਂ ਦੇ ਕੋਲ ਜਾ ਕੇ ਵੇਖਿਆ, ਆੜ੍ਹਤੀਆਂ ਨੇ ਲਿਫਟਿੰਗ ਕਰਵਾਉਣ ਵਾਸਤੇ ਹਜ਼ਾਰਾਂ ਹਜ਼ਾਰਾਂ ਰੁਪਈਏ ਜਿਹੜੇ ਆ ਦਿੱਤੇ, ਫਿਰ ਉਹਨਾਂ ਦੇ ਟਰੱਕ ਜਿਹੜੇ ਆ ਸ਼ੈਲਰਾਂ ਦੇ ਵਿੱਚ ਗਏ ਆ। ਨਹੀਂ ਨਾ ਉਹ ਲਿਫਟਿੰਗ ਨਹੀਂ ਸੀ ਹੋ ਰਹੀ, ਸਾਰੇ ਆੜ੍ਹਤੀਆਂ ਨੇ ਪੈ ਉਹ ਕਿਸਾਨਾਂ ਦੇ ਸਿਰ ਮੜੇ ਜਾਣੇ ਆ, ਪੈਣੇ ਪੈਣੇ ਆ, ਸਰਕਾਰ ਜੋ ਮਰਜ਼ੀ ਬਿਆਨ ਦਿੱਤੀ ਜਾਵੇ।
ਤੇ ਉਹ ਕਿਸਾਨ ਉਹ ਕਿਸਾਨਾਂ ਦੇ ਸਿਰ ਹੀ ਪੈਣੀ ਹੈ। ਪਰ ਮਨਾਵਾ ਸਾਹਿਬ, ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਸਹਿਯੋਗ ਸਾਨੂੰ ਹੋਵੇ, ਦੂਜੇ ਪਾਸੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਆ, ਉਹਨਾਂ ਦੇ ਉੱਤੇ ਨਸ਼ੇ ਦੇ ਆਰੋਪ ਲੱਗਦੇ ਨੇ ਕਿ ਉਹ ਨਸ਼ਾ ਕਾਫੀ ਕਰਦੇ ਆ ਜਾਂ ਸ਼ਰਾਬ ਦਾ ਸੇਵਨ ਕਰਦੇ, ਜਾਂ ਉਹਨਾਂ ਅਜੇ ਤੱਕ ਡੋਪ ਟੈਸਟ ਨਹੀਂ ਉਹਨਾਂ ਕਦੇ ਆਏ।
ਵੇਖੋ, ਇਹ ਤਾਂ ਜਿਹੜੀਆਂ ਵੱਡੀਆਂ ਗੱਲਾਂ ਹੈ, ਕਿਉਂਕਿ ਮੈਂ ਮੈਂ ਸੀ ਸੀ ਐਮ ਸਾਹਿਬ ਨੂੰ ਕਿਤੇ ਮਿਲਿਆ ਨਹੀਂ, ਔਰ ਰਾਜਨੀਤਿਕ ਪਾਰਟੀਆਂ ਵਾਲੇ ਕਹਿੰਦੇ ਨੇ ਕਿ ਤੁਸੀਂ ਉਹ ਕਰਦੇ ਆ ਕਰਦੇ, ਇਹ ਤਾਂ ਵੱਡੀਆਂ ਗੱਲਾਂ ਗੱਲਾਂ ਨੇ। ਪਰ ਇੱਕ ਸੀ ਐਮ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਪੰਜਾਬ ਦੇ ਵਿੱਚ ਨਸ਼ਾ ਰੋਕਣ ਦੀ, ਜੋ ਉਹਨਾਂ ਪਹਿਲਾਂ ਵਾਅਦੇ ਕੀਤੇ ਸੀ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਲੱਗਦੇ ਨੇ। ਔਰ ਪਿੰਡਾਂ ਦੇ ਵਿੱਚ ਜੇ ਆਪਾਂ ਪਿੰਡਾਂ ਦੀ ਗੱਲ ਸਹਿਯੋਗ ਦੀ ਕਰ ਲਈਏ, ਲੋਕਾਂ ਦੇ ਸਹਿਯੋਗ ਦੀ ਗੱਲ ਕਰ ਲਈਏ, ਪਿੰਡਾਂ ਦੇ ਵਿੱਚ ਮੈਂ ਜਾ ਜਾ ਕੇ ਵੇਖਿਆ ਹੈ, ਉਹ ਮੈਨੂੰ ਵੀ ਕਈ ਬੰਦੇ ਜਿਹੜੇ ਮੇਰੇ ਸਾਥੀ ਉਹ ਵੀ ਕਹਿੰਦੇ ਆ ਕਿ ਆਪਾਂ ਇਹ ਕੰਮ ਚੁੱਕ ਲੈਣਾ ਕਿ ਲੋਕ, ਹਰ ਬੰਦਾ ਡਰਦਾ ਅੱਜ, ਬੰਦਾ ਡਰਦਾ ਹੈ ਕਿਸੇ ਦਾ ਨਾਂ ਲੈਣ ਤੋਂ। ਸਹਿਯੋਗ ਦੇਣ ਲਈ ਹਜ਼ਾਰਾਂ ਲੋਕ ਤਿਆਰ ਨੇ, ਲੋਕ ਇੰਨੇ ਤਿਆਰ ਨੇ ਔਰ ਮੈਨੂੰ ਇੰਨੇ ਜ਼ਿਆਦਾ ਫੋਨ ਕਰਦੇ ਆ ਕਿ ਅਸੀਂ ਤੁਹਾਡੇ ਨਾਲ ਨੇ, ਪਰ ਸਾਡਾ ਨਾਂ ਨਹੀਂ ਆਉਣਾ ਚਾਹੀਦਾ। ਹਰ ਬੰਦਾ ਡਰਦਾ ਹੈ। ਅੱਜ ਗੈਂਗਸਟਰਾਂ ਦੀਆਂ ਧਮਕੀਆਂ ਉਹਨਾਂ ਨੂੰ ਆਉਂਦੀਆਂ, ਸਾਰਾ ਸਿਸਟਮ ਜਿਹੜਾ ਮਤਲਬ ਹੈ ਕੋਈ ਕੀਤਾ ਪਿਆ ਪੰਜਾਬ ਦਾ, ਕੋਈ ਬੰਦਾ ਬੋਲ ਹੀ ਨਹੀਂ ਸਕਦਾ ਜੇ।
ਮਨਾਵਾ ਸਾਹਿਬ, ਉਹ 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 ਚੀਜ਼ ਵੀ ਆਪਾਂ ਲਗਾਉਣਾ। ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਲੋਕ ਡਰਦੇ ਨੇ, ਭਾਵੇਂ ਉਹ ਸਰਕਾਰ ਤੋਂ ਹੋਵੇ, ਭਾਵੇਂ ਲੀਡਰਾਂ ਤੋਂ ਤੇ ਭਾਵੇਂ ਪੁਲਿਸ ਤੋਂ।
ਹੂੰ
ਪਰ ਮਾਂ ਪਿਓ ਜਿਨ੍ਹਾਂ ਦਾ ਪੁੱਤ ਜਵਾਨੀ 'ਚ ਤੁਰ ਜਾਂਦਾ ਹੈ, ਉਹਨਾਂ ਨੂੰ ਕਿਸ ਗੱਲ ਦਾ ਡਰ ਹੈ? ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਕਿ ਟੀਕਾ ਲਗਾ ਕੇ ਮੌਤ ਹੋਈ ਹੁੰਦੀ ਹੈ ਤੇ ਮਾਂ ਪਿਓ ਜਾਂ ਪਰਿਵਾਰ ਕਹਿੰਦਾ ਹੈ ਕਿ ਸਾਡੇ ਪੁੱਤ ਨੂੰ ਹਾਰਟ ਅਟੈਕ ਹੋ ਗਿਆ।
ਵੇਖੋ, ਇਹ ਹਰ ਇੱਕ ਬੰਦਾ ਬੋਲ ਨਹੀਂ ਸਕਦਾ, ਨਾ ਹਰ ਘਰ ਸ਼ਹੀਦ ਭਗਤ ਸਿੰਘ ਪੈਦਾ ਹੋ ਸਕਦਾ। ਇਹ ਤੇ ਜਿਹੜਾ ਸਿਰ 'ਤੇ ਕਫਨ ਬੰਨ੍ਹਣ ਵਾਲੀ ਗੱਲ ਆ। ਜਿਹਨੇ ਵੀ ਬੋਲਣਾ ਹੈ ਸਰਕਾਰ ਦੇ ਖਿਲਾਫ ਬੋਲਣਾ ਹੈ, ਕਿਤੇ ਵੀ ਬੋਲਣਾ ਹੈ। ਜਿਨ੍ਹਾਂ ਦੇ ਬੱਚੇ ਮਰ ਵੀ ਜਾਂਦੇ ਉਹ ਵੀ ਸੋਚ ਲੈਂਦੇ ਆ ਕਿ ਸਾਡਾ ਤਾਂ ਮਰ ਗਿਆ, ਹੁਣ ਅਸੀਂ ਕੀ ਕਰਾਂਗੇ ਬੋਲ ਕੇ। ਕਿ ਇਸ ਕਰਕੇ ਉਹ ਵੀ ਮਤਲਬ ਅੱਕੇ ਥੱਕੇ ਲੋਕ ਨੇ ਉਹ ਵਿਚਾਰੇ, ਉਹਨਾਂ ਦੀ ਕੋਈ ਬੋਲਣ ਦੀ ਹੈਸੀਅਤ ਨਹੀਂ ਹੁੰਦੀ। ਜੇ ਕੋਈ ਬੋਲਦਾ ਵੀ ਆ ਤੇ ਉਹਨੂੰ ਉਹਦੀ ਆਵਾਜ਼ ਜਿਹੜੀ ਆ ਬੰਦ ਕਰ ਦਿੱਤੀ ਜਾਂਦੀ।
ਲੱਗਦਾ ਨਹੀਂ ਕਿ ਜੇ ਉਹ ਬੋਲਣ ਤੇ ਹੋ ਸਕਦਾ ਕਿ ਹੋਰਾਂ ਨੂੰ ਜਿਹੜੀ ਉਸ ਤੋਂ ਥੋੜ੍ਹੀ ਜਿਹੀ ਮਿਲ ਸਕੇ ਪ੍ਰੇਰਨਾ?
ਨਹੀਂ, ਉਹ ਮੈਂ ਤੇ ਕੱਲ੍ਹ ਮੇਰੇ ਕੋਲ ਪਰਸੋਂ ਇੱਕ ਭੈਣ ਮੈਨੂੰ ਮਿਲੀ ਕਿ ਕਹਿੰਦੀ ਕਿ ਮੇਰਾ ਭਰਾ ਜਿਹੜਾ ਨਸ਼ਾ ਕਰਦਾ ਹੈ ਅਤੇ ਮੈਨੂੰ ਕੁੱਟ ਕੇ ਉਹਨਾਂ ਬਾਹਰ ਕੱਢ ਦਿੱਤਾ ਅਤੇ ਹੋਰ ਪਰਿਵਾਰ ਨੂੰ ਵੀ ਉਹਨਾਂ ਬਾਹਰ ਕੱਢਤਾ। ਅਤੇ ਮੈਂ ਕਿਹਾ ਤੁਸੀਂ ਬੋਲਦੇ ਕਿਉਂ ਨਹੀਂ ਜੋ? ਉਹ ਆਂਦੇ ਅਸੀਂ ਬੋਲੇ ਸਾਂ, ਅਸੀਂ ਪਿਛਲੇ ਅਕਾਲੀ ਦਲ ਦੇ ਰਾਜ 'ਚ ਆਂਦੇ ਕਿ ਮੇਰੀ ਮਾਂ ਜਾ ਕੇ ਬੋਲੀ, ਜਦੋਂ ਪਰੇ ਲੱਗੀ ਸੀ ਉੱਥੇ ਜਾ ਕੇ ਉਹਨੇ ਸ਼ਰੇਆਮ ਬੋਲਿਆ ਕਿ ਤੁਸੀਂ ਸੜਕਾਂ ਨਾ ਬਣਾਓ ਅਤੇ ਸਾਡੇ ਬੱਚਿਆਂ ਨੂੰ ਬਚਾਓ, ਸਾਡੀ ਜਵਾਨੀ ਨੂੰ।
ਅੱਛਾ ਜੀ। ਹੂੰ।
ਅਤੇ ਉਹਨੇ ਕਿਹਾ ਕਿ ਸਾਡੇ ਘਰ ਲਗਾਤਾਰ ਪੁਲਿਸ ਆਉਂਦੀ ਰਹੀ। ਅਤੇ ਉਹ ਆਂਦੇ ਅਸੀਂ ਕੀ ਬੋਲੀਏ ਫਿਰ?
ਅੱਛਾ।
ਮਤਲਬ ਇਹੋ ਜਿਹੇ ਲੋਕ ਹੈਗੇ ਆ, ਲੋਕ ਬੋਲਣ ਨੂੰ ਉਹਨਾਂ ਦਾ ਮਨ ਕਰਦਾ ਹੈ। ਜੇ ਕੋਈ ਪਤਨੀ ਹੈ ਕਿਸੇ ਦੀ, ਤੰਗ ਪਰ ਤੰਗ ਪਰੇਸ਼ਾਨ ਕਰਦੀ ਰਹੀ।
ਤੇ ਪੁਲਿਸ ਆ ਕੇ ਉਹਨਾਂ ਨੂੰ ਕੀ ਉਹਨਾਂ ਦੱਸਿਆ ਕਹਿੰਦੀ?
ਮਤਲਬ ਉਹ ਤਾਂ ਸਿਆਸੀ ਲੀਡਰ ਦੇ ਕਹਿਣ 'ਤੇ ਕੀਤਾ ਹੋਊਗਾ ਨਾ, ਸਿਆਸੀ ਲੀਡਰ ਤੇ ਕਹਿਣ 'ਤੇ ਕੀਤਾ ਹੋਊਗਾ ਤੰਗ ਪਰੇਸ਼ਾਨ। ਤੇ ਇਸ ਕਰਕੇ ਇਹਦੇ ਵਿੱਚ ਸਿਆਸਤ ਵੀ ਇਨਵੋਲਵ ਹੈ, ਪ੍ਰਸ਼ਾਸਨਿਕ ਅਧਿਕਾਰੀ ਵੀ ਕੁਛ ਇਨਵੋਲਵ ਹੈ ਤੇ ਵਿੱਚੇ ਕੁਝ ਗੈਂਗਸਟਰ ਰਲੇ ਨੇ। ਸਾਰਾ ਰਲ ਮਿਲ ਕੇ ਕੰਮ ਜਿਹੜਾ ਵੱਡੀਆਂ ਧਿਰਾਂ ਜਿਹੜੀਆਂ ਰਲ ਗਈਆਂ, ਇਹਦੇ ਵਿੱਚ ਕਮਾਈ ਬਹੁਤ ਵੱਡੀ।
ਮਤਲਬ ਫਿਰੌਤੀਆਂ ਦਾ ਕਾਫੀ ਜਿਹੜਾ ਇੱਧਰ ਹੋ ਗਿਆ ਏਰੀਏ ਵੱਲ।
ਫਰੌਤੀਆਂ ਵੇਖੋ, ਮੈਂ ਨਾ ਮੈਂ ਪਿਛਲੇ ਦਿਨ ਵੀ ਅੱਗੇ ਇੱਕ ਪੋਸਟ ਪਾਈ ਸੀ ਕਿ ਜਿਹੜੇ ਗੈਂਗਸਟਰ ਨੇ ਵੀਰ, ਉਹ ਵੀ ਸਾਡੇ ਆਪਣੇ ਇਲਾਕੇ ਦੇ ਹੀ ਆ, ਠੀਕ ਹੈ, ਪੰਜਾਬ ਦੇ ਪੁੱਤ ਨੇ, ਔਰ ਪੰਜਾਬ ਦੇ ਪੁੱਤ ਹੋ ਗਏ, ਪੰਜਾਬ ਦੇ ਬੰਦਿਆਂ ਨੂੰ ਧਮਕੀਆਂ ਦੇਣ ਡਏ ਨੇ। ਉਹ ਆਪਦੇ ਸਾਡੇ ਨੇ ਤੇ ਸਾਡੇ ਆਪਣਿਆਂ ਨੂੰ ਹੀ ਮਾਰੀ ਜਾਂਦੇ ਆ। ਉਹਨਾਂ ਨੂੰ ਜਿਹੜੀ ਇਹ ਨੀਤੀ ਉਹਨਾਂ ਅਪਣਾ ਲਈ ਆ ਕਿ ਅਸੀਂ ਧਮਕੀਆਂ ਦੇ ਕੇ ਕਿਸੇ ਦੇ ਪੁੱਤ ਮਾਰ ਕੇ ਕਿਸੇ ਦੇ ਉਹ ਪੈਸਾ ਨਾ ਕੀ ਕਰਨਾ, ਉਹ ਉਹ ਕਿਸ ਚਾਲ 'ਤੇ ਚਲੇ ਗਏ ਨੇ। ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ ਮਤਲਬ ਵਾਪਸ ਮੁੜੋ। ਜੇ ਜੇ ਤੁਸੀਂ ਤੁਸੀਂ ਪੜ੍ਹੇ ਲਿਖੇ ਨੌਜਵਾਨ, ਜੋ ਬਹੁਤ ਸਾਰੇ ਗੈਂਗਸਟਰ ਪੜ੍ਹੇ ਲਿਖੇ ਨੌਜਵਾਨ ਨੇ, ਪਿੱਛੋਂ ਚੰਗੀ ਉਹਨਾਂ ਦੀ ਬੈਕਗਰਾਊਂਡ ਹੈ, ਫਿਰ ਵੀ ਉਹ ਗਲਤ ਪਾਸਿਆਂ 'ਚ ਚਲੇ ਗਏ ਆ। ਕਿਉਂ ਚਲੇ ਗਏ ਆ ਇਹ ਸਰਕਾਰਾਂ ਨੂੰ ਪਤਾ ਹੋਊਗਾ। ਪਰ ਅੱਜ ਜਿਹੜੀਆਂ ਫਰੌਤੀਆਂ ਦਾ ਦੌਰ ਹੈ, ਵਲਟੋਹੇ ਕਾਫੀ ਫਿਰੌਤੀਆਂ ਦਾ ਉਹਨਾਂ ਨੇ ਕਹਿ ਦਿੱਤਾ ਕਿ ਤੁਹਾਡੇ ਅਸੀਂ ਬੱਚੇ ਮਾਰ ਦੇਣੇ ਆ ਜੇ ਤੁਸੀਂ ਸਾਨੂੰ ਪੈਸੇ ਨਾ ਦਿੱਤੇ। ਲੋਕ ਲੋਕਾਂ ਦਾ ਜਿਹੜਾ ਪੁਲਿਸ ਤੋਂ ਜਿਹੜਾ ਵਿਸ਼ਵਾਸ ਉੱਠ ਗਿਆ, ਦਰਖਾਸਤ ਨਹੀਂ ਦੇਣ ਡਏ ਪੁਲਿਸ 'ਤੇ। ਪੁਲਿਸ 'ਚ ਜਾ ਕੇ ਉਹ ਦਰਖਾਸਤ ਨਹੀਂ ਦੇਣ ਡਏ ਕਿ ਜੇ ਅਸੀਂ ਪੁਲਿਸ ਦੇ ਕੋਲ ਗਏ, ਥਾਣੇ ਗਏ ਤਾਂ ਸਾਡੇ ਇਹਨਾਂ ਬੱਚੇ ਮਾਰ ਦੇਣੇ ਆ, ਅਤੇ ਉਹ ਡਰਦੇ ਪੈਸੇ ਦੇ ਦਿੰਦੇ ਆ। ਅਤੇ ਮੈਂ ਤਾਂ ਹਾਂ ਬਹੁਤ ਜ਼ਿਆਦਾ ਕੰਮ ਵਿਗੜ ਚੁੱਕਿਆ ਹੈ ਕਿ ਮੈਨੇ ਮੈਨੂੰ ਹੁਣ ਜਦੋਂ ਪੰਚਾਇਤੀ ਇਲੈਕਸ਼ਨ ਸੀ ਉਦੋਂ ਆਇਆ, ਮੈਂ ਫੋਨ ਚੁੱਕਦਾ ਹੀ ਨਹੀਂ ਗਾ।
ਜਾ ਰਹੀਆਂ ਫਰੌਤੀਆਂ ਤੁਹਾਨੂੰ ਵੀ ਆਇਆ ਕਦੀ ਫੋਨ?
ਹੁਣ ਜਦੋਂ ਕੋਈ ਓਪਰਾ ਫੋਨ ਆਉਂਦਾ ਤਾਂ ਕੋਸ਼ਿਸ਼ ਕਰੀਦੀ ਕਿ ਨਾ ਹੀ ਚੁੱਕਿਆ ਜਾਵੇ, ਕੀ ਪਤਾ ਕੌਣ ਆ।
ਮਨਾਵਾ ਸਾਹਿਬ, ਇਹ ਆਖਰੀ ਸਵਾਲ ਮੇਰਾ, ਕੋਈ ਐਸੀ ਮੂਮੈਂਟ ਜਿਹੜਾ ਕਿ ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਹੋਵੇ ਜਾਂ ਕਿਸੇ ਲਈ ਜਿਹੜਾ ਹੁੰਗਾਰਾ ਭਰਨ ਦੀ ਕੋਸ਼ਿਸ਼ ਹੋਵੇ, ਤੁਹਾਡੇ ਨਾਲ ਕੋਈ ਐਸੀ ਚੀਜ਼ ਬੀਤੀ ਹੋਵੇ ਜਿਹੜੀ ਕਿ ਤੁਹਾਡੇ ਦਿਲ 'ਤੇ ਛਪ ਗਈ ਹੋਵੇ ਅਤੇ ਤੁਹਾਨੂੰ ਦੁੱਖ ਹੋਇਆ ਹੋਵੇ ਇਸ ਚੀਜ਼ ਦਾ ਕਿ ਮੈਂ ਲੋਕਾਂ ਦੇ ਲਈ ਜਿਹੜਾ ਲੜ ਰਿਹਾ ਹਾਂ ਪਰ ਮੈਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ।
ਆਹ ਵੇਖੋ, ਜਿਹੜੇ ਮੈਂ ਜਿਹੜੀ ਦਿਲ 'ਤੇ ਛਪਣ ਵਾਲੀ ਗੱਲ ਆ ਨਾ, ਕੁਛ ਬੰਦੇ ਜਿਵੇਂ ਸਿਆਸੀ ਲੋਕ ਹੈਗੇ ਆ, ਸਿਆਸੀ ਲੀਡਰ ਆ, ਮੇਰੇ ਇਲਾਕੇ ਦੇ ਵੀ ਹੈਗੇ ਇੱਕ ਦੋ ਲੀਡਰ, ਜਿਨ੍ਹਾਂ ਨੇ ਸਟੇਜ 'ਤੇ ਬੋਲਿਆ ਸੀ ਕਿ ਇਹ ਇੱਕ Facebook 'ਤੇ ਬੰਦਾ ਬੋਲਦਾ, ਇਹ ਜਿਸ ਤਰ੍ਹਾਂ ਰਾਜਨੀਤੀ 'ਚ ਆਉਣਾ ਚਾਹੁੰਦਾ ਹੈ, ਪੋਪੂਲਰ ਹੋਣਾ ਚਾਹੁੰਦਾ ਹੈ, ਇਹਨੂੰ ਜੇ ਇਹਨੇ ਕੰਮ ਕਰਨਾ ਹੈ ਤਾਂ ਗਰਾਊਂਡ 'ਤੇ ਕਰੇ। ਪਰ ਮੈਨੂੰ ਤਾਂ ਵੇਖੋ ਦੋ ਸਾਲ ਹੋ ਗਏ ਆ ਅਤੇ ਮੈਂ ਮੇਰੇ ਕੋਲ ਸਾਰੀਆਂ ਵੀਡੀਓ ਹੈਗੀਆਂ, ਸਾਰੀਆਂ ਫੋਟੋਆਂ ਹੈਗੀਆਂ, ਮੈਂ ਤਾਂ ਪਤਾ ਨਹੀਂ ਕਿੰਨਾ ਕੁ ਕੰਮ ਕੀਤਾ, ਸਾਰੇ ਜ਼ਿਲ੍ਹਿਆਂ 'ਚ ਜਾ ਕੇ ਕੰਮ ਕਰਨਾ। ਅਜੇ ਪਰਸੋਂ ਸਮਾਗਮ ਸੀ ਅੰਮ੍ਰਿਤਸਰ, ਉੱਥੇ ਕਾਲਜਾਂ ਦੇ ਵਿੱਚ ਕਾਲਜ ਦੇ ਵਿੱਚ ਹਜ਼ਾਰਾਂ ਬੱਚਿਆਂ ਨੂੰ ਮਤਲਬ ਪ੍ਰਣ ਦਵਾ ਕੇ ਆਏ ਕਿ ਤੁਸੀਂ ਨਸ਼ੇ ਦੇ ਵਿਰੁੱਧ ਜਿਹੜੀ ਆਵਾਜ਼ ਬੁਲੰਦ ਕਰਨੀ ਆ। ਮੇਰਾ ਤਾਂ ਹਰ ਰੋਜ਼ ਪ੍ਰੋਗਰਾਮ ਹੁੰਦਾ। ਮੈਂ ਉਹ ਦੇ ਮੇਰੇ ਦਿਲ 'ਤੇ ਬੜੀ ਗੱਲ ਟੁੰਬੀ ਕਿ ਇਹਨਾਂ ਇਸ ਬੰਦੇ ਨੂੰ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਇਹ ਇਹ ਪੰਜਾਬ ਦੇ ਪੁੱਤਾਂ ਦਾ ਵੈਰੀ ਬਣਿਆ, ਇਹ ਪੰਜਾਬ ਦੇ ਪੁੱਤ ਅੱਜ ਮਰਨ ਡਏ ਆ ਅਤੇ ਇਹ ਹੱਸਦੇ ਆ ਲੋਕ। ਪਰ ਪਰ ਮੈਨੂੰ ਇਹਨਾਂ ਹਾਂ ਮਤਲਬ ਉਹ ਜਦੋਂ ਕਿਸੇ ਦੇ ਘਰ ਉਹ ਅੱਗ ਲੱਗਦੀ ਆ ਅਤੇ ਇਹਨਾਂ ਲੋਕਾਂ ਨੂੰ ਬਸੰਤਰ ਲੱਗਦੀ ਆ।
ਕਿਸੇ ਦੇ ਘਰੇ ਤਮਾਸ਼ਾ ਹੁੰਦੀ ਹੈ ਤੇ ਹੱਸਦੇ ਲੋਕ।
ਅਤੇ ਵਾਹਿਗੁਰੂ ਜੇ ਜੇ ਆਪਾਂ ਅੱਜ ਕਿਸੇ ਦੀ ਘਰ ਆ ਲੱਗੀ ਅੱਗ 'ਤੇ ਹੱਸਦੇ ਆ ਨਾ, ਤਾਂ ਉਹ ਅੱਗ ਆਪਣੇ ਘਰ ਵੀ ਕਿਸੇ ਨਾ ਕਿਸੇ ਦਿਨ ਆਉਣੀ ਆਉਣੀ ਆ। ਜਿਸ ਦਿਨ ਆ ਗਈ ਮੈਂ ਉਸ ਦਿਨ ਇਹਨਾਂ ਨੂੰ ਪੁੱਛੂੰਗਾ ਕਿ ਹੁਣ ਦੱਸੋ।
ਆਖਰੀ ਕੋਈ ਅਪੀਲ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਕਰਨਾ ਚਾਹੋ, ਪੰਜਾਬ ਦੇ ਲੋਕਾਂ ਨੂੰ ਕਰਨਾ ਚਾਹੋ, ਕੀ ਕਹਿਣਾ?
ਮੈਂ ਪੰਜਾਬ ਦੀ ਜਵਾਨੀ ਨੂੰ ਮੇਰਾ ਮੇਰੀ ਇਹੋ ਹੀ ਅਪੀਲ ਹੈ ਕਿ ਨਸ਼ੇ ਦੇ ਵਿਰੁੱਧ ਆਵਾਜ਼ ਬੁਲੰਦ ਕਰੋ, ਗੈਂਗਸਟਰ ਕਲਚਰ ਤੋਂ ਬਚੋ ਔਰ ਵੱਧ ਚੜ੍ਹ ਕੇ ਸਾਡਾ ਸਾਥ ਦਿਓ। ਜੇ ਸਾਡਾ ਸਾਥ ਨਹੀਂ ਦੇਣਾ, ਆਪਦੇ ਦਿਲ ਦੀ ਆਵਾਜ਼ ਸੁਣੋ, ਆਪੋ ਆਪਣੇ ਪਿੰਡ ਸੰਭਾਲੋ, ਠੀਕ ਹੈ। ਮੈਂ ਨਹੀਂ ਚਾਹੁੰਦਾ ਕਿ ਸਾਰੇ ਮੇਰੇ ਨਾਲ ਹੀ ਆਉਣਾ, ਕਿ ਮੇਰੇ ਨਾਲ ਹੀ ਜੁੜਨ, ਮੇਰੇ ਨਾਲ ਹੀ ਕੰਮ ਕਰਨਾ। ਮੈਂ ਇਹੋ ਬੇਨਤੀ ਕਰਦਾ ਕਿ ਤੁਸੀਂ ਆਪੋ ਆਪਣੇ ਪਿੰਡ ਹੀ ਸੰਭਾਲ ਲਓ। ਪਿੰਡ ਦੇ ਵਿੱਚ ਦਸ ਬੰਦੇ ਵੀ ਇਕੱਠੇ ਹੋ ਕੇ ਤੁਰ ਪੈਣ ਅਤੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰ ਸਕਦੇ ਆ, ਠੀਕ ਹੈ। ਇਹ ਜੋ ਮਰਜ਼ੀ ਕਰ ਸਕਦੇ ਆ। ਇਸ ਕਰਕੇ ਮੇਰੀ ਸਭ ਨੂੰ ਅਪੀਲ ਹੈ ਕਿ ਤੁਸੀਂ ਜਿਹੜਾ ਆਪਣੇ ਪਿੰਡਾਂ ਨੂੰ ਬਚਾਓ। ਇੱਕ ਮੈਂ ਅਪੀਲ ਹੋਰ ਮਾਨਯੋਗ ਡੀ ਜੀ ਪੀ ਸਾਹਿਬ ਨੂੰ ਕਰਨਾ ਚਾਹੁੰਦਾ। ਮੈਂ ਮਾਨਯੋਗ ਡੀ ਜੀ ਪੀ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਹਰੇਕ ਪਿੰਡ 'ਚ ਕੈਮਰੇ ਲਾਏ ਜਾਣ, ਹਰੇਕ ਪਿੰਡ 'ਚ ਡੇਲੀ ਅਨਾਉਂਸਮੈਂਟ ਕੀਤੀ ਜਾਵੇ, ਹਰੇਕ ਪਿੰਡ ਦੇ ਵਿੱਚ ਜਿੱਥੇ ਜਿੱਥੇ ਵੀ ਸ਼ਮਸ਼ਾਨ ਘਾਟ ਹੈ, ਵਿਹਲੀਆਂ ਜਗ੍ਹਾ, ਉੱਥੇ ਰਾਊਂਡ ਮਾਰਿਆ ਜਾਵੇ, ਡੇਲੀ ਪੁਲਿਸ ਦਾ ਰਾਊਂਡ ਹੋਵੇ। ਹੋਰ ਵੀ ਜਿਹੜੀਆਂ ਇਹ ਜਿਹੜੀਆਂ ਮੇਰੀਆਂ ਸਾਰੀਆਂ ਮੰਗਾਂ ਹੈ, ਮੈਂ ਮਾਨਯੋਗ ਡੀ ਜੀ ਪੀ ਸਾਹਿਬ ਨੂੰ ਭੇਜ ਚੁੱਕਾ ਔਰ ਉਹਨਾਂ 'ਤੇ ਅਮਲ ਕੀਤਾ ਜਾਵੇ, ਮੈਨੂੰ ਮੁਲਾਕਾਤ ਦਾ ਸਮਾਂ ਦਿੱਤਾ ਜਾਵੇ। ਔਰ ਮੇਰੀ ਇੱਕ ਆਖਰੀ ਅਪੀਲ ਇਹ ਆ ਕਿ ਜਿੰਨੇ ਵੀ ਪੰਜਾਬ ਦੇ ਗੈਂਗਸਟਰ ਮੁੰਡੇ ਹੈਗੇ ਨੇ, ਉਹਨਾਂ ਨੂੰ ਇੱਕ ਘਰ ਵਾਪਸੀ ਦਾ ਇੱਕ ਮੌਕਾ ਦਿੱਤਾ ਜਾਵੇ ਔਰ ਇੱਕ ਖੁੱਲ੍ਹੇ ਦਿਲ ਨਾਲ ਮਾਨਯੋਗ ਡੀ ਜੀ ਪੀ ਸਾਹਿਬ ਕਹਿਣ ਕਿ ਜਿੰਨੇ ਵੀ ਸਾਡੇ ਪੰਜਾਬ ਦੇ ਪੁੱਤ ਹੈਗੇ ਆ, ਜਿਹੜੇ ਹਥਿਆਰ ਜਿੰਨਾ ਫੜ ਲਏ ਨੇ, ਉਹ ਆਪਣੇ ਹਥਿਆਰ ਸੁੱਟ ਕੇ ਪੰਜਾਬ ਦੇ ਵਿੱਚ ਮੁੜ ਆਉਣ ਔਰ ਪੰਜਾਬ ਦੀ ਜਵਾਨੀ ਨੂੰ ਜਿਹੜਾ ਜਿਹੜੀ ਕਿ ਵਿਗੜ ਰਹੀ ਅੱਜ, ਉਹਨਾਂ ਨੂੰ ਇੱਕ ਨਵੀਂ ਸਿਹਤ ਮਿਲੇ ਕਿ ਔਰ ਆਣ ਕੇ ਉਹਨਾਂ ਨੂੰ ਇੱਕ ਚੰਗਾ ਮੈਸੇਜ ਦੇਣ ਕਿ ਇਹ ਜਿਹੜਾ ਰਾਹ ਮਾੜਾ ਹੈ, ਇਸ ਰਾਹ 'ਤੇ ਨਾ ਤੁਰੋ ਔਰ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ।
ਜੀ, ਧੰਨਵਾਦ ਮਨਾਵਾ ਸਾਹਿਬ।